ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਅੱਜ ਦੇ ਦਿਨ ਵਿੱਚ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ, ਨਹੀਂ ਆਈ ਹੈ, ਕਿਹੜੇ ਤਰੀਕ ਨੂੰ ਪੈਨਸ਼ਨ ਆ ਸਕਦੀ ਹੈ, ਕਿੰਨੇ ਕੁ ਆਸਾਰ ਨੇ, ਇਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰ ਲੈਂਦੇ ਹਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ, ਫਾਜ਼ਿਲਕੇ ਦੇ ਵਿੱਚ ਆ ਚੁੱਕੀ ਹੈ, ਜਿਵੇਂ ਕਿ ਪਰਸੋਂ ਤੁਹਾਨੂੰ ਅਪਡੇਟ ਅਸੀਂ ਦੇ ਦਿੱਤੀ ਸੀ। ਫਾਜ਼ਿਲਕੇ ਜ਼ਿਲ੍ਹੇ ਤੋਂ ਸਾਨੂੰ ਕਈ ਸਰੋਤੇ, ਸਾਡੇ ਭੈਣ ਭਰਾ ਮੈਸੇਜ ਕਰਦੇ ਨੇ ਕਿ ਸਾਡੀ ਪੈਨਸ਼ਨ ਨਹੀਂ ਪਈ। ਵੀਕਐਂਡ ਆ ਗਿਆ ਜੀ ਵਿੱਚ, ਸ਼ਨੀਵਾਰ ਐਤਵਾਰ ਕਰਕੇ ਹੋ ਸਕਦਾ ਹੈ ਕੁਛ ਖਾਤਿਆਂ ਦੇ ਵਿੱਚ ਪੈਨਸ਼ਨਾਂ ਨਾ ਜਾਰੀ ਹੋਈਆਂ ਹੋਣ। ਫਾਜ਼ਿਲਕਾ ਜ਼ਿਲ੍ਹਾ ਔਰ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਅਰਨੀਵਾਲਾ, ਅਬੋਹਰ ਔਰ ਜਲਾਲਾਬਾਦ, ਇਹਨਾਂ ਖੇਤਰਾਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ। ਸੋ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ, ਜਿਹੜੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਨਹੀਂ ਜਾਰੀ ਹੋਈਆਂ, ਉੱਥੇ ਵੀ ਜਾਰੀ ਹੋ ਜਾਣਗੀਆਂ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ। ਸੋ ਅੱਜ ਤਰੀਕ ਹੈਗੀ ਆ ਜੀ ਤੇਰ੍ਹਾਂ ਜੁਲਾਈ, ਟਾਈਮ ਲਗਭਗ ਸ਼ਾਮ ਦੇ ਸਵਾ ਕੁ ਪੰਜ, ਸਾਢੇ ਪੰਜ ਵੱਜਣ ਜਾ ਰਹੇ ਨੇ। ਹੁਣ ਤੱਕ ਦੀ ਜੋ ਅਪਡੇਟ ਹੈਗੀ ਆ ਉਹ ਇਹ ਹੈ ਕਿ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਕੀਤੀ ਗਈ। ਐਤਵਾਰ ਦਾ ਅੱਜ ਦਿਨ ਹੈ, ਵੈਸੇ ਅੱਜ ਵੀਕਐਂਡ ਹੈ ਅਤੇ ਇਸ ਕਰਕੇ ਪੈਨਸ਼ਨਾਂ ਜਾਰੀ ਹੋਣ ਦੀ ਘੱਟ ਉਮੀਦ ਹੁੰਦੀ ਹੈ। ਬਿਲਕੁਲ ਉਮੀਦ ਖਤਮ ਨਹੀਂ ਹੁੰਦੀ ਕਿ ਅੱਜ ਨਹੀਂ ਜਾਰੀ ਹੋ ਸਕਦੀ, ਕਈ ਵਾਰ ਐਤਵਾਰ ਵਾਲੇ ਦਿਨ ਵੀ ਪੈਨਸ਼ਨਾਂ ਜਾਰੀ ਹੋ ਜਾਂਦੀਆਂ ਨੇ, ਪਰ ਹੁਣ ਤੱਕ ਦੀ ਅਪਡੇਟ ਸਾਨੂੰ ਇਹ ਮਿਲ ਰਹੀ ਹੈ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਫਾਜ਼ਿਲਕਾ ਜ਼ਿਲ੍ਹੇ ਨੂੰ ਛੱਡ ਕੇ। ਆਉਂਦੇ ਦਿਨਾਂ ਦੇ ਵਿੱਚ ਜੇਕਰ ਪੈਨਸ਼ਨਾਂ ਜਾਰੀ ਹੁੰਦੀਆਂ ਨੇ, ਕੱਲ੍ਹ ਸੋਮਵਾਰ ਦਾ ਦਿਨ ਹੈ, ਵਰਕਿੰਗ ਡੇ ਹੈ, ਹੋ ਸਕਦਾ ਕੱਲ੍ਹ ਅਤੇ ਪਰਸੋਂ ਮੰਗਲਵਾਰ ਨੂੰ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ। ਬਿੱਲ ਪਾਸ ਹੋ ਗਏ ਜੇਕਰ ਦੋ ਕੱਲ੍ਹ ਦੋ ਤਿੰਨ ਜ਼ਿਲ੍ਹਿਆਂ ਦੇ, ਤਾਂ ਫਿਰ ਪੈਨਸ਼ਨਾਂ ਜਿਹੜੀਆਂ ਨੇ ਮੰਗਲਵਾਰ ਬੁੱਧਵਾਰ ਤੱਕ ਪੈ ਜਾਣਗੀਆਂ। ਆਸਾਰ ਇਹ ਨੇ ਕਿ ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਨਵਾਂਸ਼ਹਿਰ ਜਾਂ ਫਿਰ ਹੁਸ਼ਿਆਰਪੁਰ ਜਾਂ ਫਿਰ ਹੋ ਸਕਦਾ ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਜੇਕਰ ਬਿੱਲ ਪਾਸ ਹੋ ਜਾਂਦੇ ਨੇ ਤੁਹਾਨੂੰ ਉਹਦੀ ਵੀ ਅਪਡੇਟ ਦਿਆਂਗੇ ਅਤੇ ਪੈਨਸ਼ਨਾਂ ਜਦੋਂ ਜਾਰੀ ਹੋਈਆਂ ਉਹਦੀ ਅਪਡੇਟ ਤੁਹਾਨੂੰ ਅਸੀਂ ਉਸੇ ਟਾਈਮ ਆ ਕੇ ਲਾਈਵ ਆ ਕੇ ਦੱਸਾਂਗੇ। ਫਿਰ ਤੁਸੀਂ ਆਪਣੇ ਖਾਤੇ ਚੈੱਕ ਕਰ ਲੈਣਾ, ਤੁਹਾਡੀ ਜੋ ਬਣਦੀ ਰਕਮ ਹੋਏਗੀ ਉਹ ਤੁਹਾਡੇ ਖਾਤਿਆਂ ਦੇ ਵਿੱਚ ਪਾ ਦਿੱਤੀ ਜਾਏਗੀ ਗਈ ਹੋਵੇਗੀ। ਜੇਕਰ ਨਹੀਂ ਆਏਗੀ ਤਾਂ ਉਹਦੀ ਅਪਡੇਟ ਤੁਹਾਨੂੰ ਅਸੀਂ ਦੇ ਦਿਆਂਗੇ। ਆਉਂਦੇ ਇੱਕ ਦੋ ਦਿਨਾਂ ਤੱਕ ਤੁਹਾਡੀ ਪੈਨਸ਼ਨ ਤੁਹਾਡੀ ਜਾਰੀ ਹੋ ਜਾਏਗੀ। ਸੋ ਇਸ ਤੋਂ ਇਲਾਵਾ ਆਪਾਂ ਗੱਲ ਕਰਨੀ ਹੈ ਜੀ ਪ੍ਰਧਾਨ ਮੰਤਰੀ ਜਿਹੜੀ ਕਿਸਾਨ samman nidhi yojna ਚੱਲਦੀ ਹੈ, ਹਰ ਸਾਲ ਛੇ ਹਜ਼ਾਰ ਕਰੋੜ ਰੁਪਈਆ ਪ੍ਰਧਾਨ ਮੰਤਰੀ ਕਿਸਾਨ samman nidhi yojna ਵੱਲੋਂ ਵੰਡਿਆ ਜਾਂਦਾ। ਜਿਹੜੇ ਫਾਰਮਰ ਕਿਸਾਨ ਹੁੰਦੇ ਨੇ ਵੱਖ ਵੱਖ ਸੂਬਿਆਂ ਦੇ, ਉਹਨਾਂ ਨੂੰ ਦੋ ਦੋ ਹਜ਼ਾਰ ਦੀਆਂ ਕਿਸ਼ਤਾਂ ਦੇ ਹਿਸਾਬ ਨਾਲ ਸਾਲ ਦੇ ਵਿੱਚ ਛੇ ਹਜ਼ਾਰ ਰੁਪਈਆ ਵੰਡਿਆ ਜਾਂਦਾ ਤਿੰਨ ਕਿਸ਼ਤਾਂ ਦੇ ਰੂਪ ਦੇ ਵਿੱਚ। ਸੋ ਸਾਨੂੰ ਕਈ ਕਿਸਾਨ ਵੀਰ ਮੈਸੇਜ ਕਰਦੇ ਨੇ ਪਿੰਡਾਂ ਦੇ, ਸਾਨੂੰ ਕਈ ਸਰੋਤੇ ਸਾਨੂੰ ਦੇਖਦੇ ਨੇ, ਸਾਨੂੰ ਮੈਸੇਜ ਕਰਦੇ ਨੇ ਕਿ ਜਿਹੜੀ ਵੀਹਵੀਂ ਕਿਸ਼ਤ ਹੈ ਪ੍ਰਧਾਨ ਮੰਤਰੀ ਕਿਸਾਨ samman nidhi yojna ਦੀ, ਉਹ ਕਦੋਂ ਕੁ ਆ ਸਕਦੀ ਹੈ। ਉਮੀਦ ਹੈਗੀ ਆ ਜੀ ਅਠਾਰਾਂ ਤੋਂ ਵੀਹ ਜੁਲਾਈ ਦੇ ਵਿਚਕਾਰ। ਅਠਾਰਾਂ ਜੁਲਾਈ ਨੂੰ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਹੈ ਬਿਹਾਰ ਦੇ ਵਿੱਚ, ਅਤੇ ਉੱਥੇ ਹੋ ਸਕਦਾ ਇਹ ਐਲਾਨ ਕਿ ਜਿਹੜੀ ਹੈ ਕਿਸ਼ਤ ਵੀਹਵੀਂ ਉਹ ਜਲਦ ਜਾਰੀ ਹੋ ਸਕਦੀ ਹੈ। ਹੋ ਸਕਦਾ ਉਦੋਂ ਐਲਾਨ ਕੀਤਾ ਜਾ ਸਕੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਅਤੇ ਉਸ ਤੋਂ ਬਾਅਦ ਫਿਰ ਤੁਹਾਡੇ ਖਾਤਿਆਂ ਦੇ ਵਿੱਚ ਬਣਦੀ ਰਕਮ ਹੈ ਜਿਹੜੀ ਭੇਜ ਦਿੱਤੀ ਜਾਵੇਗੀ। ਪਿਛਲੀ ਜਿਹੜੀ ਉੱਨੀਵੀਂ ਕਿਸ਼ਤ ਜਾਰੀ ਹੋਈ ਸੀ ਉਹ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਈ ਸੀ। ਤਿੰਨ ਚਾਰ ਮਹੀਨੇ ਲੰਘ ਚੁੱਕੇ ਨੇ ਅਤੇ ਇੱਕ ਤਾਂ ਸ਼ੁਰੂਆਤੀ ਜ਼ਿਲ੍ਹਿਆਂ ਜਿਹੜੇ ਮਹੀਨਿਆਂ ਦੇ ਵਿੱਚ ਜਾਰੀ ਹੁੰਦੀ ਹੁੰਦੀ ਹੈ ਕਿਸ਼ਤ, ਦੂਜੀ ਕਿਸ਼ਤ ਫਿਰ ਮੱਧ ਮਹੀਨਿਆਂ ਦੇ ਵਿੱਚ ਜਾਰੀ ਹੁੰਦੀ ਹੈ, ਤੀਜੀ ਕਿਸ਼ਤ ਫਿਰ ਜਿਹੜੀ ਹੁੰਦੀ ਹੈ ਉਹ ਸਾਲ ਦੇ ਅਖੀਰ ਦੇ ਵਿੱਚ ਜਾਰੀ ਹੁੰਦੀ ਹੁੰਦੀ ਹੈ। ਸੋ ਦੋ ਹਜ਼ਾਰ ਰੁਪਈਆ ਸਿੱਧਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਭੇਜਿਆ ਜਾਂਦਾ।
ਸੋ ਜਿਹੜੇ ਫਾਰਮਰ I D ਜਿਨ੍ਹਾਂ ਨੇ ਬਣੀ ਹੋਈ ਆ ਜਿਨ੍ਹਾਂ ਦੀ, ਉਹਨਾਂ ਦੇ ਜਲਦ ਜਿਹੜੀ ਆ ਉਹਨਾਂ ਦੇ ਖਾਤਿਆਂ ਦੇ ਵਿੱਚ ਇਹ ਰਕਮ ਜਿਹੜੀ ਪਹੁੰਚਦੀ ਹੋ ਜਾਂਦੀ ਹੈ ਜਦੋਂ ਸੈਂਡ ਕੀਤੀ ਜਾਂਦੀ ਹੈ ਕੇਂਦਰ ਸਰਕਾਰ ਦੁਆਰਾ। ਸੋ ਇਹ ਤਾਂ ਹੈ ਜੀ ਕਹਾਣੀ ਜਿਹੜੀ ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ ਦੀ। ਜੇਕਰ ਇਹ ਯੋਜਨਾ ਦੇ ਤਹਿਤ ਤੁਹਾਡੇ ਕੋਈ ਸਵਾਲ ਕੁਐਸਚਨ ਹੈ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਆ ਅਤੇ ਉਹਦੇ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਪੈਨਸ਼ਨ ਦੀ ਇਹੀ ਅਪਡੇਟ ਆ। ਅੱਜ ਕਿਸੇ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਆਈ ਹੈ, ਆਉਂਦੇ ਦਿਨਾਂ ਦੇ ਵਿੱਚ ਆਵੇਗੀ ਅਤੇ ਉਹਦੀ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਧੰਨਵਾਦ।